ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਮਿਹਰਬਾਨੀ, ਸ਼ੁਕਰੀਆ, thank you.
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਦੋਸਤੋ? ਅੱਜ ਆਪਾਂ ਚੱਲੇ ਆਂ ਜੀ ਡੱਬਵਾਲੀ ਜੀਪ ਲੈਣ। ਆਪਣੇ ਭਰਾ ਅੱਜ ਸਾਰੇ ਇਕੱਠੇ ਹੋਏ ਆ ਜੀ, ਤੁਸੀਂ ਵੀ ਦੇਖ ਸਕਦੇ ਹੋ ਜੀ। ਤੁਹਾਨੂੰ ਵੀ ਦੱਸਦੇ ਆਂ ਜੀ ਆਪਾਂ ਕਿੱਥੇ ਕਿੱਥੇ ਜਾਂਦੇ ਆਂ ਜੀ ਅੱਜ। ਤੁਸੀਂ ਵੀ ਨਾਲ ਜੁੜੇ ਰਹੋ, ਚੈਨਲ ਨੂੰ ਕਰ ਦਿਓ subscribe, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ। ਆਪਾਂ ਜਾਂਦੇ ਜਾਂਦੇ ਰਸਤੇ 'ਚ ਖਲੋਤੇ ਸੀਗੇ, ਮੁੰਡੇ ਕਹਿੰਦੇ ਚਾਹ ਪੀਣੀ ਆ, ਨਾਲ ਪਰੌਂਠੇ। ਦੇਖੋ ਜੀ ਤੁਸੀਂ ਸਾਰਾ ਵਲੋਗ, ਨਾਲ ਜੁੜੇ ਰਹੋ। ਡੱਬਵਾਲੀ ਜਾ ਕੇ ਤੁਹਾਨੂੰ ਵਿਖਾਉਂਦੇ ਆ ਜੀ ਜੀਪ। ਹਾਂਜੀ।
ਆਇਓ, ਚਾਹ ਪੀਓ।
ਆਜੋ, ਛਕ ਲਓ ਪਰੌਂਠੇ ਜੀ।
ਚੱਲਣ ਡਿਆ ਜੀ ਕੰਮ ਪੂਰਾ।
ਆਜੋ ਆਜੋ ਭਾਜੀ।
ਲਓ ਜੀ, ਚਾਹ ਪਾਣੀ ਆਪਾਂ ਪੀ ਲਿਆ ਜੀ। ਹੁਣ ਲੱਗਿਆ ਜੀ ਆਪਾਂ ਨਿਕਲਣ ਡੱਬਵਾਲੀ ਨੂੰ। ਹੁਣ ਤੁਹਾਨੂੰ ਵੀ ਜਾ ਕੇ ਵਿਖਾਉਂਦੇ ਆ ਜੀ ਮਾਹੌਲ ਚਾਲ ਸਾਰਾ। ਜੁੜੇ ਰਹੋ ਤੁਸੀਂ ਵਲੋਗ ਦੇ ਨਾਲ ਜੀ।
ਕੀ ਕੀ ਪਾ ਦੇ ਮਾੜਾ ਜਿਹਾ।
ਚਲੋ ਛੇਤੀ ਕਰੋ, ਲੇਟ ਹੋ ਜਾਣਾ ਜੀ।
ਚਲੋ ਚਲੋ ਚਲੋ। ਨਹੀਂ ਨਹੀਂ, ਇਹ ਤੇ ਨਹੀਂ।
ਲਓ ਜੀ, ਆਪਾਂ ਫਿਰੋਜ਼ਪੁਰ ਏਰੀਏ 'ਚ ਪਹੁੰਚ ਗਏ ਹਾਂ ਜੀ। ਤੁਹਾਨੂੰ ਵੀ ਜਾ ਕੇ ਵਿਖਾਉਂਦੇ ਆ ਜੀ ਜੀਪ। ਆਪਾਂ ਚੱਲੇ ਆ ਜੀ ਡੱਬਵਾਲੀ। ਹਾਂਜੀ ਭਾਜੀ, ਕਿੱਦਾਂ ਦਾ ਰਿਹਾ ਸਫ਼ਰ?
ਵਧੀਆ ਵਧੀਆ ਭਾਜੀ, ਬਸ ਪਹੁੰਚ ਚੱਲੇ ਆ, ਘੰਟੇ ਕੁ ਤੱਕ ਪਹੁੰਚ ਜਾਣਾ ਆ। ਫਿਰ ਦਿਖਾਉਂਦੇ ਤੁਹਾਨੂੰ ਜਾ ਕੇ।
ਬਹੁਤ ਵਧੀਆ ਸਫ਼ਰ ਆ। ਹੁਣ ਇੱਥੇ ਖਲੋਤੇ ਆ ਜੀ ਆਪਾਂ, ਲੱਗੇ ਆ ਜੀ ਖਾਣ ਪੀਣ। ਬਾਕੀ ਤੁਹਾਨੂੰ ਅਗਲਾ ਸਫ਼ਰ ਵੀ ਵਿਖਾਉਂਦੇ ਆ ਜੀ। ਹਾਂਜੀ, ਕੀ ਕੀ ਲੈ ਲਿਆ ਜੀ?
ਖਾਣ ਪੀਣ ਦਾ ਸਮਾਨ। ਹੋਰ ਦੱਸੋ ਭਾਈ, ਹੋਰ ਕੋਈ ਚੀਜ਼ ਲੈਣੀ?
ਬਸ ਹੋਰ ਕੀ ਲੈਣਾ, ਚੱਲੀਏ ਬਸ, ਸਫ਼ਰ ਬੜਾ ਜੇ।
ਚਲੋ
ਚੱਲੇ ਆ ਜੀ ਅਗਲੇ ਸਫ਼ਰ ਨੂੰ। ਹਾਂਜੀ, ਹੋਏ ਫਰੈਸ਼?
ਹਾਂਜੀ ਹਾਂਜੀ, ਹਾਂ ਚੱਲੀ ਚੱਲੀ।
ਚੱਲੀਏ ਫਿਰ? ਸਫ਼ਰ ਬੜਾ ਵਾ, ਲੇਟ ਹੋ ਜਾਣਾ ਜੀ। ਲੋ ਜੀ, ਸਫ਼ਰ ਸਾਡਾ ਅੱਗੇ ਰੈਡੀ ਆ।
ਫੜੋ ਗਲਾਸ ਲਾ ਮੈਂ ਤੇ ਉਹ ਤੇ ਵੱਡੀ ਲੈ ਲਈ ਫਿਰ ਅਸੀਂ ਤੇ।
ਹਾਂਜੀ ਉਸਤਾਦ ਜੀ, ਚੱਲੀਏ ਫਿਰ, ਲੇਟ ਹੋ ਜਾਣਾ ਜੀ।
ਕੋਈ ਨਹੀਂ, ਪੀ ਲੈਨੇ ਫਿਰ।
ਚਲੋ ਚਲੋ ਚਲੋ।
ਹਾਂਜੀ।
ਹਾਂਜੀ।
ਚਲੋ ਹੁਣ ਕੀ ਕਰਨ ਡੇ ਜੇ, ਲੇਟ ਹੋ ਜਾਣਾ ਯਾਰ, ਸਫ਼ਰ ਬੜਾ ਜੀ ਭਾਜੀ।
ਚਲੋ ਚਲੋ।
ਆ ਜਾਓ ਬਸ। ਲੈ ਲਓ ਲੈ ਲਓ ਬਸ।
ਜੀ ਜੀ।
ਜੀ ਵੱਡੀ ਲੈ ਲਈ ਫਿਰ।
ਚਲੋ ਚਲੋ ਨਿਕਲੋ, ਸਫ਼ਰ ਬੜਾ ਜੇ, ਲੇਟ ਹੋ ਜਾਣਾ ਫਿਰ।
ਕੈਸ਼ ਜਮਾ ਕਰਾਇਆ ਉਹਦਾ, ਕੈਸ਼ ਜਮਾ ਕਰਾ ਦੇ ਮਸ਼ੀਨ ਤੋਂ ਪਹਿਲਾਂ।
ਉਹ ਰਸੀਦਾਂ ਵੀ ਜਿਹੜਾ 30 ਦਾ ਕਟਾਏਗਾ ਉਹ ਵੀ ਆ।
ਆਹੋ, ਤੇ 30 ਨੂੰ ਕੱਟੀਆਂ ਜਾਣੀਆਂ ਵਾ।
30 ਨੂੰ ਕਿਤੇ ਕੱਤੀਆਂ ਦਾ ਉਹ। ਅੱਛਾ। ਤਾਂ ਹੀ ਤਾਂ ਉਹਨੇ ਮੈਸੇਜ ਪਾਇਆ।
ਹੂੰ।
ਲਓ ਜੀ, ਬਠਿੰਡੇ ਆਪਾਂ ਹੋ ਗਏ ਜੀ ਐਂਟਰ। ਹੁਣ ਆਪਾਂ ਜਾਣਾ ਜੀ ਡੱਬਵਾਲੀ। ਕਿੰਨਾ ਟਾਈਮ ਲੱਗਣਾ ਜੀ?
ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਡੱਬਵਾਲੀ, ਗੁਰੂ ਨਾਨਕ ਵਾਲਿਆਂ ਕੋ, ਜੀਪ ਮੋਡੀਫਾਈ ਵਾਲਿਆਂ ਕੋ ਪਹੁੰਚ ਗਏ ਹਾਂ ਜੀ। ਹੁਣ ਤੁਹਾਨੂੰ ਵੀ ਵਿਖਾਉਂਦੇ ਹਾਂ ਜੀ ਆਪਾਂ ਜੀਪ। ਹਾਂਜੀ।
ਪਹੁੰਚ ਹੀ ਗਏ ਫਾਈਨਲੀ।
ਹਾਂਜੀ, ਚਲੋ ਤੁਹਾਨੂੰ ਵਿਖਾਉਂਦੇ ਹਾਂ। ਹਾਂਜੀ, ਕਰੋ ਜੀ ਚੈੱਕ ਜੀਪ। ਹਾਂਜੀ, ਆਈ ਆ, ਕਰੋ ਜੀ ਜੀਪ ਚੈੱਕ।
ਇੰਨਾ ਨੀ ਕਾਹਦਾ ਉਹਤੇ ਆਪਣੇ।
ਹਾਂਜੀ ਭਾਜੀ,
ਕਰੋ ਚੈੱਕ।
ਕਰੋ ਕਰੋ ਚੈੱਕ, ਕਿੱਦਾਂ ਲੱਗੀ ਜੀਪ? ਓਕੇ ਆ, ਕਰੋ ਚੈੱਕ ਚੁੱਕ। ਡੱਬਵਾਲੀ। ਆਪੀ ਆ।
Okay okay.
ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਡੱਬਵਾਲੀ। ਆਪਾਂ ਆਏ ਹਾਂ ਜੀ ਹੁਣ ਇਸ ਟਾਈਮ ਗੁਰੂ ਨਾਨਕ ਵਾਲਿਆਂ ਕੋ, ਜੀਪ ਮੋਡੀਫਾਈ ਵਾਲਿਆਂ ਕੋ, ਤੇ ਤੁਹਾਨੂੰ ਵੀ ਆਪਾਂ ਜੀਪਾਂ ਵਿਖਾਲਦੇ ਹਾਂ ਜੀ। ਆ ਜਾਓ, ਚੈੱਕ ਕਰੋ ਜੀ ਜੀਪਾਂ ਡੱਬਵਾਲੀ। ਜੇ ਮੇਰੇ ਕੋਈ ਵੀਰ ਭਰਾ ਨੇ ਲੈਣੀ ਆ ਵੀ ਚੈੱਕ ਕਰ ਸਕਦੇ ਹੋ। ਆਇਓ ਮਗਰ ਮਗਰ ਇੱਧਰ ਬਣਾਏ ਮੇਰੇ ਅੰਦਰ ਨਹੀਂ। ਚੈੱਕ ਕਰੋ ਜੀ ਨੀਵੀਂ ਜੀਪਾਂ। ਆਪਾਂ ਆਏ ਜੀ ਇਸ ਟਾਈਮ ਗੁਰੂ ਨਾਨਕ ਵਾਲਿਆਂ ਕੋਲ, ਤੁਹਾਡੀ ਭਾਈ ਉਹਨਾਂ ਨਾਲ ਗੱਲ ਕਰਾਉਂਦੇ ਆ। ਆ ਜਾਓ। ਇੱਧਰ ਉੱਧਰ। ਆਪਾਂ ਆਏ ਆ ਜੀ ਭਾਜੀ ਹੁਣ ਆਪ ਗੁਰੂ ਨਾਨਕ ਵਾਲਿਆਂ ਕੋ, ਤੁਹਾਡੀ ਕਰਾਉਂਦੇ ਆ ਜੀ ਗੱਲਬਾਤ। ਹਾਂਜੀ ਭਾਈ, ਦੱਸੋ ਜੀ ਆਪਣਾ ਪੂਰਾ ਐਡਰੈਸ।
ਮੇਰਾ ਸ਼ਾਪ ਦਾ ਐਡਰੈਸ ਹੈ ਜੀ ਗੁਰੂ ਨਾਨਕ ਜੀ ਮੋਡੀਫਿਕੇਸ਼ਨ, ਮੰਡੀ Dabwali, Sirsa road, near HP pump.
ਲੱਗ ਗਿਆ
ਆਪਾਂ ਪਿਛਲੇ ਕਈ ਸਾਲਾਂ ਤੋਂ ਕੰਮ ਕਰ ਰਹੇ ਹਾਂ, ਬੈਠੋ ਜੀ। ਤੇ ਅੱਜ
ਥੋੜਾ ਲੱਗ ਗਿਆ ਜੀ, ਮੈਂ ਆਵਾਜ਼ ਆ ਜਾਓ।
ਵੀਰ ਨੇ ਆਪਾਂ ਨੂੰ ਬਾਹਰੋਂ ਆਰਡਰ ਕੀਤਾ ਸੀ, ਗੱਡੀ ਰੈਡੀ ਕੀਤੀ ਹੈ। ਅੱਜ ਭਰਾ ਜੀ ਆਪਣੇ ਲੈਣ ਆਏ ਆ। ਦੱਸੋ ਜੀ, ਕਿਵੇਂ ਲੱਗੀ ਗੱਡੀ ਤੁਹਾਨੂੰ?
ਬਹੁਤ ਬਹੁਤ ਵਧੀਆ ਤੁਹਾਡਾ ਕੰਮ ਆ ਜੀ, ਸਾਨੂੰ ਗੱਡੀ ਪਸੰਦ ਆ, ਰੇਟ ਵੀ ਤੁਹਾਡਾ ਵਧੀਆ ਵਾ, ਤੇ ਤੁਸੀਂ ਸਾਨੂੰ ਆਪਣੀ ਜੀਪ ਜਿਹੜੀ ਅਸੀਂ ਸਿਲੈਕਟ ਕੀਤੀ ਆ, ਸਾਨੂੰ ਓਕੇ ਕਰਕੇ ਦੇ ਦਿਓ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਤੁਸੀਂ ਜਿਵੇਂ ਪਹਿਲਾਂ ਦੇਖੀ ਸੀ, ਹੁਣ ਆ ਕੇ ਦੇਖੀ, ਫਰਕ ਹੈ ਕਿ ਨਹੀਂ ਕੋਈ?
ਨਹੀਂ, ਬਹੁਤ ਵਧੀਆ ਜੀ ਤੁਹਾਡਾ ਕੰਮ। ਜਿਹੜੇ ਮੇਰੇ ਕੇ ਵੀਰ ਭਰਾ ਨੇ ਕੋਈ ਜੀਪ ਵਗੈਰਾ ਲੈਣੀ ਆ, ਭਾਈ ਉਹਨਾਂ ਕੰਟੈਕਟ ਕਰ ਸਕਦਾ ਆ। ਭਾਈ ਜੀ, ਆਪਣਾ ਨੰਬਰ ਬੋਲ ਸਕਦੇ ਹੋ, ਆਪਣਾ ਐਡਰੈਸ ਦੱਸੋ ਜੀ।
ਆਪਣਾ ਨੰਬਰ ਹੈ, ਹਾਂਜੀ, ਆਪਣਾ ਨੰਬਰ ਹੈ 9416728771।
ਭਾਈ ਉਹਨਾਂ ਦੀ ਕਨੈਕਟ ਕਰ ਸਕਦੇ ਹੋ।
ਆ ਥੱਲੇ।
ਤੇ ਤੁਹਾਡਾ ਕੰਮ ਭਾਜੀ ਵਧੀਆ ਲੱਗਾ ਸਾਨੂੰ ਮਿਲ ਕੇ। ਇੱਧਰ ਮਾਰੋ ਕੰਮ ਆ ਮੇਰੇ ਪਾਸ। ਭਾਈ ਉਹਨਾਂ ਦਾ ਕੰਮ ਬਹੁਤ ਵਧੀਆ ਲੱਗਾ ਭਾਜੀ ਤੁਹਾਡਾ।
ਠੀਕ ਹੈ ਜੀ, ਮਹਾਰਾਜ ਤੁਹਾਨੂੰ ਵਾਧਾ ਕਰੇ। ਹਾਂਜੀ, ਸੁੱਖ ਸ਼ਾਂਤੀ ਨਾਲ ਵਧੀਆ ਚੱਲੇ।
ਤੇ ਲਓ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੁਸੀਂ ਭਾਈ ਹੁਣਾਂ ਕਨੈਕਟ ਕਰ ਸਕਦੇ ਤੁਸੀਂ।
ਜੇ ਕਿਸੇ ਨੇ ਵੀ ਜੀਪ ਲੈਣੀ ਹੋਵੇ।
ਬਹੁਤ ਵਧੀਆ ਕੰਮ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ। ਆਪਾਂ ਜਾ ਰਹੇ ਹਾਂ ਜੀ ਜੀਪ ਦੀ ਟਰਾਈ ਲੈਣ, ਜਿਹੜੀ ਜੀਪ ਆਪਾਂ ਸਿਲੈਕਟ ਕੀਤੀ ਆ। ਹਾਂਜੀ ਭਾਜੀ, ਕਿੱਦਾਂ ਲੱਗੀ ਆ?
ਪੂਰੀ ਓਕੇ ਰਿਪੋਰਟ ਆ ਜੀ ਹੁਣ।
ਠੀਕ ਆ, ਸੈੱਟ ਆ ਕੰਮ?
ਹਾਈਵੇ ਤੇ ਪਾ ਕੇ ਖਿੱਚਾਂਗੇ।
ਹੁਣ ਡੇ ਆ ਚੈੱਕ ਕਰਨ ਆਪਾਂ। ਬਹੁਤ ਵਧੀਆ ਸੈੱਟ ਆ। ਹਾਂਜੀ ਭਾਜੀ, ਕਿੱਦਾਂ, ਓਕੇ ਆ ਕੰਮ?
ਓਕੇ ਓਕੇ
ਹਾਂ ਭਾਜੀ,
ਹਾਂ, ਕੰਮ ਓਕੇ।
ਓਕੇ ਰਿਪੋਰਟ ਆ।
ਠੀਕ ਆ, ਹੋ ਗਿਆ ਸਿਲੈਕਟ ਕੰਮ?
ਡਨ ਆ।
ਬਸ ਆ ਛੱਤ ਲੱਗਣ ਵਾਲੀ ਰਹਿ ਗਈ ਹੈ ਜੀ, ਛੱਤ ਦੇ ਆ ਤਿਆਰ ਕਰਨ। ਹਾਂਜੀ ਉਸਤਾਦ ਜੀ, ਕਿੰਨਾ ਕੁ ਟਾਈਮ ਲੱਗਣਾ ਜੀ? ਕਰ ਦਿਓ ਯਾਰ ਛੇਤੀ, ਦੂਰ ਜਾਣਾ ਜੀ। ਆ ਛੱਤ ਡੇ ਆ ਜੀ ਤਿਆਰ ਕਰਨ ਜੀਪ ਦੀ। ਕਰਦੇ ਮੇਰਾ ਭਰਾ ਛੇਤੀ ਹੈ। ਬਾਕੀ ਜੀਪ ਪੂਰੀ ਓਕੇ ਆ ਭਾਜੀ ਤੁਹਾਡੀ। ਹਾਂਜੀ ਵੀਰ, ਕਿੰਨਾ ਕੁ ਟਾਈਮ ਲੱਗਣਾ ਜੀ?
ਬਸ ਭਾਈ 10 ਮਿੰਟ ਲੱਗਣਗੇ।
ਕਰ ਦਿਓ ਮੇਰਾ ਭਰਾ ਛੇਤੀ ਹੈ। ਉਸਤਾਦ ਜੀ ਵੀ ਲੱਗੇ ਨੇ ਨਾਲ। ਹਾਂਜੀ, ਕਿੱਦਾਂ, ਓਕੇ ਆ ਕੰਮ?
ਓਕੇ ਓਕੇ ਰਿਪੋਰਟ ਆ ਵੀ ਵੇਖੋ ਬਾਬੇ ਰਾਮ ਰਹੀਮ ਵਾਲੀ, ਇੱਥੇ ਰਾਮ ਰਹੀਮ ਵਾਲੀ ਜੇ।
ਆਹ ਵੀ ਜੀਪ ਲੱਗੀ ਹੈ ਜੀ ਇੱਕ। ਡੱਬ ਵਾਲੀ ਜੀਪਾਂ ਹੀ ਜੀਪਾਂ ਲੱਭਣੀਆਂ ਜੀ ਤੁਹਾਨੂੰ।
ਕਹਿੰਦਾ ਉਹਨੂੰ।
ਹਾਂ ਉਸਤਾਦ, ਕਿੱਦਾਂ ਲੱਗੀ ਜੀਪ? ਘੈਂਟ ਆ?
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਓਕੇ ਕੰਮ?
ਬਹੁਤ ਵਧੀਆ, ਬਹੁਤ ਵਧੀਆ।
ਹਾਂ ਵੀਰ, ਲਓ ਜੀ, ਛੱਤ ਲਾ ਤੀ ਹੈ ਜੀਪ ਦੀ।
ਹਾਂਜੀ ਓਕੇ।
ਕਰ ਦਿਓ, ਕਰ ਦਿਓ ਜਲਦੀ ਮੇਰਾ ਭਰਾ। ਮਾਰਦੇ ਮਾਰਦੇ ਛੇਤੀ ਆਟੋਮੈਟਿਕ। ਲਓ ਜੀ, ਆਪਣੀ ਜੀਪ ਹੋ ਗਈ ਹੈ ਜੀ ਡਨ। ਹੁਣ ਭਾਜੀ ਨਾਲ ਕਰਨ ਡਏ ਜੀ ਆਪਾਂ ਹਿਸਾਬ ਕਿਤਾਬ ਪੇਮੈਂਟ ਤੇ। ਹਾਂਜੀ, ਹੋ ਗਈ ਭਾਜੀ ਪੇਮੈਂਟ?
ਹਾਂ, ਬਸ ਆ ਪੈ ਰਹੇ ਆ।
ਬਹੁਤ ਵਧੀਆ ਦੀ ਮਾਨ ਤਾਨ ਸਾਡਾ ਰੱਖਿਆ ਜੀ।
ਆਇਆ ਵੀਰੇ, ਆਇਆ ਕਸ਼ਮੀਰ।
ਹਾਂਜੀ ਬਾਬਾ ਜੀ, ਦੇ ਦਿਓ ਪ੍ਰਸ਼ਾਦ ਜੀ।
ਆ ਲਓ ਜੀ, ਵਾਹਿਗੁਰੂ ਬਖਸ਼ੋ, ਮਹਾਰਾਜ ਵਾਧਾ ਕਰੇ ਤੁਹਾਨੂੰ ਸੱਚੇ ਪਾਤਸ਼ਾਹ, ਸੁੱਖ ਸ਼ਾਂਤੀ ਨਾਲ ਗੱਡੀ ਚੱਲੇ ਤੁਹਾਡੀ।
ਵਾਹਿਗੁਰੂ ਜੀ ਮਿਹਰ ਕਰੇ। ਦੋ ਬਾਬਾ ਜੀ ਚਾਬੀ ਹੋਣਾ ਚਾਲੇ ਪਾਈਏ।
ਆਜੋ ਆਜੋ।
ਆ ਜਾਓ ਬਾਬੇ, ਪ੍ਰਸ਼ਾਦ ਲੈ ਲਓ।
ਉਹਨਾਂ ਨੂੰ ਦੇ ਦੇ ਯਾਰ ਇੱਕ ਆ ਮੁੰਡੇ ਦਾ।
ਲਓ ਬਾਬਾ ਜੀ।
ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਨਾਲ ਚਲਾਈ ਮਾਲਕਾ। ਇੱਧਰ ਆ ਜਾਓ ਅੱਗੇ, ਫੋਟੋ ਖੜੋ ਅੱਗੇ, ਫੋਟੋ
ਆ ਗਿਆ, ਆ ਗਿਆ।
ਹਾਂਜੀ, ਕਿੱਦਾਂ, ਓਕੇ ਕੰਮ?
ਹੋ ਗਿਆ ਜੀ, ਹੋ ਗਿਆ, ਵਧੀਆ ਹੋ ਗਿਆ।
ਚੱਲੀਏ ਫਿਰ?
ਹੋਰ ਹੋਰ।
ਆ ਪੀ ਵੱਡੇ ਲਵਾਏ ਆ।
ਚਲੋ ਜੀ, ਹੋ ਗਿਆ ਕੰਮ, ਚੱਲੇ ਆਂ ਜੀ ਆਪਾਂ। ਓਕੇ ਜੀ, ਚੱਲੀਏ। ਅੱਡੇ ਅੱਜ ਮੁੰਡੇ ਤੇਲ ਪਾਉਣ, ਕਰਾ ਦੋ ਫੁੱਲ ਟੈਂਕੀ ਅੱਜ, ਚੱਲੀਏ ਜੀਪ ਤੇ। ਲਓ ਜੀ, ਆਪਾਂ ਆ ਗਏ ਆ ਜੀ ਡੱਬਵਾਲੀ ਤੋਂ। ਜੀਪ ਆਪਾਂ ਲੈਂਦੀ ਆ ਜੀ, ਹੁਣ ਰਸਤੇ 'ਚ ਰੁਕੇ ਸੀਗੇ, ਰੋਟੀ ਪਾਣੀ ਖਾਣ ਲੱਗੇ ਆ ਜੀ। ਤੁਸੀਂ ਵੀ ਦੇਖ ਸਕਦੇ ਹੋ। ਹਾਂਜੀ,
ਆ ਜਾਓ, ਛਕੋ।
ਕੀ ਖਾਣਾ ਜੀ?
ਇੱਕ ਪਨੀਰ ਭੁਰਜੀ।
ਰੋਟੀ ਖਾਈਏ, ਭੁੱਖ ਲੱਗੀ ਆ।
ਲਓ ਜੀ, ਪ੍ਰਸ਼ਾਦਾ ਆ ਗਿਆ, ਹੁਣ ਆਪਾਂ ਲੱਗੇ ਆ ਜੀ ਪ੍ਰਸ਼ਾਦਾ ਛਕਣ।
ਹਾਂ, ਇਹਦੇ ਉਹ ਨਹੀਂ, ਮਤਲਬ ਹਜੇ ਗਿਫਟ ਜਿਹੜਾ ਹਜੇ ਉਹ ਖੋਲਣਾ ਨਹੀਂ ਹੈਗਾ। ਹਾਂ, ਫੇਰ ਦੱਸਾਂਗੇ ਤੁਹਾਨੂੰ। ਹਾਂਜੀ।
ਹਾਂਜੀ।
ਹਾਂਜੀ ਹਾਂਜੀ। ਹੋਰ ਸੁਣਾਓ, ਕਿੱਦਾਂ ਪਰਿਵਾਰ ਵਧੀਆ, ਸਭ ਠੀਕ ਠਾਕ ਆ? ਅੱਛਾ ਅੱਛਾ, ਵਾਹ, ਵਧੀਆ ਵਧੀਆ। ਆ ਜਾਓ ਕਿਸੇ ਮਾਰਿਓ ਆਪਣਾ ਕੇਕ ਚੱਕਰ ਮਾਰ ਲਓ।
ਲਓ ਜੀ, ਰਸਤੇ 'ਚ ਆਪਾਂ ਪਹੁੰਚ ਗਏ ਆ। ਬੰਦੇ ਕਹਿੰਦੇ ਖਾਣਾ ਪੀਣਾ ਕੁਛ। ਹਾਂਜੀ ਉਸਤਾਦ। ਹੁਣ ਆਪਾਂ ਪਹੁੰਚ ਗਏ ਹਾਂ ਜੀ ਮਖੂ। ਰਾਹ 'ਚ ਲੱਗੇ ਆ ਜੀ ਆਪਾਂ ਚਾਹ ਪੀਣ, ਆਪਣੇ ਭਰਾ ਬੈਠੇ ਆ ਜੀ। ਹਾਂਜੀ ਉਸਤਾਦ ਜੀ, ਕੀ ਪੀ ਰਹੇ ਹੋ?
ਹਾਂਜੀ, ਕਾਫੀ ਚੱਲਣ ਦੀ ਐ ਜੀ।
ਚਾਹ ਚੱਲਣ ਦੀ ਜੀ ਚਾਹ। ਹੁਣ ਚਾਹ ਪੀਵਾਂਗੇ ਤੇ ਪਾਵਾਂਗੇ ਗੁਰਦਾਸਪੁਰ ਨੂੰ ਚਾਲੇ ਬਟਾਲੇ ਤੋਂ। ਤੁਸੀਂ ਵਲੋਗ ਦੇ ਨਾਲ ਜੁੜੇ ਰਹੋ ਤੇ ਚੈਨਲ ਕਰਿਓ ਸਬਸਕ੍ਰਾਈਬ, ਲਾਈਕ, ਸ਼ੇਅਰ। ਹਾਂਜੀ, ਆਪਾਂ ਆਏ ਸੀਗੇ ਹਰੀਕੇ, ਇੱਥੋਂ ਆਪਾਂ ਚਾਹ ਪੀਤੀ ਹੈ ਜੀ। ਸਾਨੂੰ ਮਿਲੇ ਸਰ ਜੀ ਘੁੱਲੇ ਸ਼ਾਹ ਜੀ, ਬੜੇ ਵਧੀਆ ਇਨਸਾਨ ਨੇ, ਸਾਨੂੰ ਮਿਲੇ ਆ ਤੇ ਅਸੀਂ ਸੋਚਿਆ ਕਿ ਚੱਲ ਇੱਕ ਵਲੋਗ ਬਣਾ ਲਈਏ, ਨਾਲ ਵੀਡੀਓ ਬਣਾ ਲਈਏ। ਬਹੁਤ ਵਧੀਆ ਇਨਸਾਨ ਆ। ਸਰ ਜੀ, ਕੁਝ ਬੋਲ।
Thank you, thank you. ਪਿਆਰ ਦਾ ਰਿਸ਼ਤਾ ਸਭ ਤੋਂ ਵੱਡਾ ਰਿਸ਼ਤਾ ਹੁੰਦਾ ਹੈ ਔਰ ਇਹਨਾਂ ਨੇ ਆਪਣਾਪਨ ਵਿਖਾਇਆ ਹੈ। ਦੂਰੋਂ ਦੇਖ ਕੇ ਇਹ ਆਏ ਨੇ ਔਰ ਬੜਾ ਵਧੀਆ ਲੱਗਿਆ ਜੀ। ਜਿਹੜੇ ਫੈਨਸ ਨੇ ਨਾ, ਉਹਨਾਂ ਦੀ ਬਦੌਲਤ ਹੀ ਕਲਾਕਾਰ ਹੁੰਦਾ ਹੈ। ਕਲਾਕਾਰ ਆਪਣੇ ਆਪ ਨੂੰ ਕਲਾਕਾਰ ਕਵੇ, ਉਹ ਕਲਾਕਾਰ ਨਹੀਂ ਹੁੰਦਾ। ਕਲਾਕਾਰ ਉਹ ਹੁੰਦਾ ਹੈ ਜਿਹਨੂੰ ਦਰਸ਼ਕ ਕਲਾਕਾਰ ਬਣਾਉਂਦੇ ਨੇ। ਮੈਂ ਇਹਨਾਂ ਦਾ ਬਣਾਇਆ ਹੋਇਆ ਕਲਾਕਾਰ ਹਾਂ ਤੇ ਅੱਜ ਤੁਹਾਡੇ ਸਾਹਮਣੇ ਖੜਾ ਹਾਂ। ਬਹੁਤ ਪਿਆਰ ਦਿੱਤਾ ਜੀ ਔਰ ਖੁਸ਼ੀ ਵਾਲੀ ਗੱਲ ਹੈ, ਮਾਝੇ ਦੇ, Gurdaspur ਦੇ ਜ਼ਿਲ੍ਹੇ ਦੇ ਇਹ ਮੇਰੇ ਦੋਸਤ ਨੇ, ਕਲਾਕਾਰ ਨੇ ਔਰ ਬਹੁਤ ਵਧੀਆ ਵਲੋਗ ਬਣਾਉਂਦੇ ਨੇ, YouTube ਤੇ ਛਾਏ ਹੋਏ ਨੇ।
Thank you sir ਜੀ, thank you sir ਜੀ।
ਮਿਹਰਬਾਨੀ, ਸ਼ੁਕਰੀਆ।
Jagdeep jumper.
ਬਹੁਤ ਹੀ ਵਧੀਆ ਕਲਾਕਾਰ ਨੇ ਔਰ ਤੁਸੀਂ ਇਹਨਾਂ ਦਾ YouTube ਤੇ ਚੈਨਲ ਹੈ, ਉਹਨੂੰ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਤੁਹਾਨੂੰ ਇਹਨਾਂ ਦਾ ਵਲੋਗ ਕਿਸ ਤਰ੍ਹਾਂ ਦਾ ਲੱਗਾ। Thank you, ਮਿਹਰਬਾਨੀ, ਸ਼ੁਕਰੀਆ।
ਬਹੁਤ।